ਗੁਰਾਂ ਨੇ ਫੜ ਲਈ ਬਾਂਹ ਤੇ ਹੁਣ ਡਰ ਕਾਦਾ ਜੀ, ਹੁਣ ਡਰ ਕਾਦਾ? ਜਦੋਂ ਸਤਿਗੁਰ ਫੜ ਲਈ ਬਾਂਹ ਤੇ ਹੁਣ ਡਰ ਕਾਦਾ ਜੀ, ਹੁਣ ਡਰ ਕਾਦਾ?
ਗੁਰਾਂ ਨੇ ਫੜ ਲਈ ਬਾਂਹ, ਹੁਣ ਡਰ ਕਾਦਾ, ਹੁਣ ਡਰ ਕਾਦਾ? ਜਦ ਸਤਿਗੁਰ ਫੜ ਲਈ ਬਾਂਹ ਤੇ ਹੁਣ ਡਰ ਕਾਦਾ, ਹੁਣ ਡਰ ਕਾਦਾ?
ਸਾਡੇ ਸਿਰ ਤੇ ਗੁਰਾਂ ਦੀ ਛਾਂ, ਸਾਡੇ ਸਿਰ ਤੇ ਗੁਰਾਂ ਦੀ ਛਾਂ, ਸਾਡੇ ਸਿਰ ਤੇ ਗੁਰਾਂ ਦੀ ਛਾਂ ਤੇ ਹੁਣ ਡਰ ਕਾਦਾ ਜੀ, ਹੁਣ ਡਰ ਕਾਦਾ?
ਸਾਡੇ ਸਿਰ ਤੇ ਗੁਰਾਂ ਦੀ ਛਾਂ ਤੇ ਹੁਣ ਡਰ ਕਾਦਾ, ਹੁਣ ਡਰ ਕਾਦਾ? ਸਾਡੇ ਸਿਰ ਤੇ ਗੁਰਾਂ ਦੀ ਛਾਂ ਤੇ ਹੁਣ ਡਰ ਕਾਦਾ, ਤੇ ਹੁਣ ਡਰ ਕਾਦਾ?
ਜਦੋਂ ਸਤਿਗੁਰ ਫੜ ਲਈ ਬਾਂਹ ਤੇ ਹੁਣ ਡਰ ਕਾਦਾ ਜੀ, ਹੁਣ ਡਰ ਕਾਦਾ?